ਇੱਕ ਮਿੰਟ ਰੁਕ ਜਾਓ, ਸਾਈਡ ਹੋ ਲੈਣ ਦਿਓ। ਫੋਟੋ ਸਹੀ ਨਹੀਂ ਆ ਰਹੀ। ਵੀਰੇ, ਮਾੜਾ ਸੈੱਟ ਹੋ ਕੇ ਖੜ ਜਾਓ।
ਮਾੜਾ ਸਾਈਡ ਤੇ ਹੋ ਜਾਓ ਯਾਰ, ਅੱਗੇ ਨਾ ਆਇਆ ਕਰੋ ਨਾ। ਇੱਕ ਜੱਗੇ ਦੇ। ਆ ਜਾਓ ਜੀ, ਆ ਜਾਓ ਬਾਊ ਜੀ। ਇਹ ਕਿਹੜਾ ਆਪਾਂ ਜੂਠੇ ਕੀਤੇ ਆ? ਕੋਈ ਨਹੀਂ, ਕੋਈ ਨਹੀਂ।
बोल शंकर भगवान की जय। बोल ਸ਼ੰਕਰ ਭਗਵਾਨ ਕੀ ਜੈ।
ਬਾਬਾ ਜੀ, ਮੈਂ ਬੈਠ ਲਊਂਗਾ।
ਵੀਰ ਬਜਰੰਗੀ। ਹਰ ਹਰ ਮਹਾਦੇਵ। ਜੈਕਾਰੇ ਵੀਰ ਬਜਰੰਗੀ।
ਹਰ ਹਰ ਮਹਾਦੇਵ। ਹਰ ਸਾਲ ਦੀ ਤਰ੍ਹਾਂ ਸ਼ਿਵਰਾਤਰੀ ਤੇ ਹਰਿਦੁਆਰ ਤੋਂ ਕਾਵੜ ਲੈ ਕੇ ਭਗਤ ਆਏ ਨੇ, ਬਾਬਾ ਸੋਨੀ ਜੀ ਦੇ ਆਸ਼ਰਮ ਵਿਖੇ ਪਹੁੰਚੇ ਨੇ। ਆਪਾਂ ਬਾਬਾ ਜੀ ਦਾ ਇਸ ਬਾਰੇ ਗੱਲ ਕਰਦੇ ਹਾਂ। ਬਾਬਾ ਜੀ, ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ ਜੀ।
ਬਾਬਾ ਜੀ, ਹਰ ਸਾਲ ਆਉਂਦੇ ਨੇ ਭਗਤ?
ਹਾਂਜੀ, ਹਾਂਜੀ, ਸ੍ਰੀ ਮੁਕਤਸਰ ਸਾਹਿਬ ਤੋਂ ਹਰ ਸਾਲ ਜਿਹੜੇ ਭਗਤ ਨੇ ਇੱਥੋਂ ਮੁਕਤਸਰ ਸਾਹਿਬ ਤੋਂ ਰਵਾਨਾ ਹੁੰਦੇ ਨੇ। ਹਾਂਜੀ। ਤੇ ਹਰਿਦੁਆਰ ਤੋਂ ਹਰ ਸਾਲ ਕਾਵੜ, ਪਿਛਲੇ ਸਾਲ ਸਾਈਕਲਾਂ ਤੇ ਲੈ ਕੇ ਆਏ ਸੀ, ਇਸ ਵਾਰ ਜਿਹੜੀ ਇਹ ਪੈਦਲ ਕਾਵੜ ਲੈ ਕੇ ਆਏ ਹੈ।
ਠੀਕ ਹੈ।
ਤੇ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਸਾਡੇ ਮੁਕਤਸਰ ਸਾਹਿਬ ਦੇ ਵਿੱਚ ਹਰਿਦੁਆਰ ਤੋਂ ਗੰਗਾ ਜਲ ਇੱਥੇ ਪਹੁੰਚਦਾ ਹੈ। ਠੀਕ ਹੈ। ਤੇ ਸਾਰੇ ਮੰਦਰਾਂ ਦੇ ਵਿੱਚ ਇੱਥੋਂ ਜਿਹੜਾ ਹੈਗਾ ਰਵਾਨਗੀ ਹੁੰਦੀ ਹੈਗੀ ਹੈ। ਸੋ ਗਾਂਧੀ ਜੀ ਆਏ ਨੇ, ਇਹਨਾਂ ਦੇ ਸ਼ਨੀ ਮੰਦਿਰ ਦੇ ਵਿੱਚ ਇੱਕ ਕਾਵੜ ਜਾਣੀ ਹੈਗੀ ਹੈ, ਇੱਕ ਸ਼ਿਵ ਮੰਦਿਰ ਦੇ ਵਿੱਚ ਕਾਵੜ ਜਾਣੀ ਹੈ, ਇੱਕ ਮਾਤਾ ਜੀ ਦੇ ਮੰਦਿਰ 'ਚ ਕਾਵੜ ਜਾਣੀ ਹੈ। ਇਸ ਤਰ੍ਹਾਂ ਅਲੱਗ-ਅਲੱਗ ਮੰਦਿਰਾਂ ਦੇ ਵਿੱਚ ਇਹ ਕਾਵੜ ਚੜ੍ਹਦੀ ਹੈਗੀ ਹੈ। ਤੇ ਮੈਂ ਇਹਨਾਂ ਸਾਰੇ ਭਗਤਾਂ ਦਾ ਬਹੁਤ ਜੀ ਆਇਆਂ ਕਹਿੰਦਾ ਇਹਨਾਂ ਨੂੰ ਤੇ ਇਹਨਾਂ ਨੂੰ ਸ਼ਾਬਾਸ਼ੀ ਦਿੰਦਾ ਤੇ ਇਹਨਾਂ ਦਾ ਧੰਨਵਾਦ ਕਰਦਾ ਜੋ ਹਰ ਸਾਲ ਇਹ ਆਸ਼ਰਮ ਦੇ ਵਿੱਚ ਆਉਂਦੇ ਨੇ ਕਾਵੜ ਲੈ ਕੇ ਤੇ ਸਾਡੇ ਕੋਲ ਰਾਤ ਰੁਕਦੇ ਹੈ। ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਰੀ ਸੰਗਤ ਇੱਥੇ ਪਹੁੰਚੀ ਹੈ, ਸਾਰਿਆਂ ਨੂੰ ਮੈਂ ਜੀ ਆਇਆਂ ਆਖਦਾ ਤੇ ਸਭ ਦਾ ਮੈਂ ਧੰਨਵਾਦ ਕਰਦਾ।
ਕਿੰਨੇ ਭਗਤ ਨੇ ਜਿਹੜੇ ਕਾਵੜ ਲੈ ਕੇ ਆਏ ਨੇ?
ਇਸ ਵਾਰ ਚਾਰ ਭਗਤ ਜਿਹੜੇ ਆ ਜੀ ਕਾਵੜ ਲੈ ਕੇ ਆਏ ਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਜੈ ਸ਼੍ਰੀ ਰਾਮ ਜੀ। ਕਾਵੜ ਲੈ ਕੇ ਤੁਸੀਂ ਹਰਿਦੁਆਰ ਤੋਂ ਆਏ ਹੋ ਜੀ। ਇਸ ਬਾਰੇ ਤੁਸੀਂ ਬਹੁਤ ਬਹੁਤ ਵਧਾਈ ਦੇ ਪਾਤਰ ਹੋ ਤੇ ਕੁਝ ਕਹਿਣਾ ਚਾਹੋਗੇ ਸੰਗਤ ਨੂੰ, ਇੱਥੇ ਮੁਕਤਸਰ ਪਹੁੰਚੇ ਹੋ?
ਹਾਂਜੀ, ਹਾਂਜੀ, ਅਸੀਂ ਸਾਰਿਆਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਜੋ ਵੀ ਇੱਥੇ ਸਾਡੇ ਨਾਲ ਜੁੜੇ ਆ, ਆ ਕੇ ਸੰਗਤ ਆਈ ਆ, ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਜੀ। ਅਸੀਂ 17 ਤਰੀਕ ਨੂੰ ਇੱਥੋਂ ਤੁਰੇ ਸੀ ਜੀ, 19 ਤਰੀਕ ਨੂੰ ਅਸੀਂ ਗੰਗਾ ਜਲ ਚੱਕਿਆ ਤੇ ਕੱਲ੍ਹ 12 ਦਿਨਾਂ ਬਾਅਦ ਅਸੀਂ ਇੱਥੇ ਬਾਬਾ ਸੋਨੀ ਜੀ ਦੇ ਆਸ਼ਰਮ ਵਿੱਚ ਆਏ ਹਾਂ।
ਠੀਕ ਹੈ।
ਠੀਕ ਹੈ ਜੀ, ਇਹ ਕੱਲ੍ਹ ਸ਼ਿਵਰਾਤਰੀ ਵਾਲੇ ਦਿਨ ਗੰਗਾ ਜਲ ਚੜ੍ਹੂਗਾ ਜੀ। ਜੈ ਭੋਲੇ।
ਪੈਦਲ ਹੀ ਆਏ ਹੋ?
ਹਾਂਜੀ।
ਪ੍ਰਧਾਨ ਜੀ, ਤੁਸੀਂ ਕੁਝ ਕਹਿਣਾ ਚਾਹੋਗੇ ਇਸ ਬਾਰੇ? ਬੋਲੋ ਜੀ।
ਦੇ ਦਿਓ, ਦਿਓ ਖੁਰਾਣਾ
ਕਰੋ, ਕਰੋ, ਕਰੋ। ਦੱਸ ਦਿਓ ਕੋਈ।
ਚਲੋ।
ਜੈ ਸ਼੍ਰੀ ਰਾਮ।
ਜੈ ਸ਼੍ਰੀ
ਪਹਿਲਾਂ ਤਾਂ ਕੱਲ ਸ਼ਿਵਰਾਤਰੀ ਦੀਆਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ, ਸ਼ੁਭ ਕਾਮਨਾਵਾਂ। ਤੇ ਅੱਜ ਜੋ ਕਾਂਵੜ ਲੈ ਕੇ ਸਾਡੇ ਭਗਤ ਜਨ ਆਏ ਆ, ਉਹਨਾਂ ਦਾ ਬਹੁਤ-ਬਹੁਤ ਅਭਿਨੰਦਨ। ਤੇ ਸਾਰਿਆਂ ਨੂੰ ਬੇਨਤੀ ਹੈ ਕਿ ਕੱਲ ਦੇ ਸ਼ਿਵਰਾਤਰੀ ਦੇ ਪ੍ਰੋਗਰਾਮ ਵਿੱਚ ਜ਼ਰੂਰ ਪਹੁੰਚੋ ਤੇ ਪ੍ਰਮਾਤਮਾ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਜੈ ਸ਼੍ਰੀ
ਜੈ ਸ਼੍ਰੀ ਰਾਮ। ਧੰਨਵਾਦ ਜੀ। ਜੈ ਸ਼੍ਰੀ ਰਾਮ ਜੀ।
ਹਰ ਹਰ ਮਹਾਦੇਵ। ਪ੍ਰਧਾਨ ਦਵਿੰਦਰ ਗਾਂਧੀ, ਬਾਬਾ ਸ਼ਨੀਦੇਵ ਸੇਵਾ ਸੁਸਾਇਟੀ ਰਜਿਸਟਰ ਸ਼੍ਰੀ ਮੁਕਤਸਰ ਸਾਹਿਬ। ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਡੇ ਮੰਦਿਰ ਦੇ ਕਾਵੜੀਏ ਜੋ ਕਿ ਪੈਦਲ ਯਾਤਰਾ ਕਰਕੇ ਕਾਵੜ ਜਲ ਲਿਆਏ ਆ, ਭੋਲੇ ਬਾਬਾ ਦੀ ਕਿਰਪਾ ਨਾਲ ਪੈਦਲ ਯਾਤਰਾ ਕਰਕੇ ਲਿਆਏ। ਜੋ ਕੱਲ ਸ਼ਿਵਲਿੰਗ ਤੇ ਸਿੱਧ ਸ਼ਿਵ ਸ਼ਨੀ ਮੰਦਿਰ, ਦੁੱਖ ਨਿਵਾਰਨ ਸ਼ਨੀ ਧਾਮ ਮੰਦਿਰ, ਮਲੋਟ ਨਾਕਾ ਨੰਬਰ 4 ਤੇ ਸਵੇਰੇ 8:30 ਵਜੇ ਜਲ ਚੜ੍ਹੇਗਾ ਅਤੇ ਸ਼ਾਮ ਨੂੰ ਮੰਦਿਰ ਵਿੱਚ ਭਜਨ ਸੰਧਿਆ ਹੈ ਤੇ ਸੰਗਤ ਵਾਸਤੇ ਅਟੁੱਟ ਲੰਗਰ ਭੰਡਾਰਾ ਮਾਲਪੂੜਾ ਖੀਰ ਦਾ ਸੁਸਾਇਟੀ ਵੱਲੋਂ ਲਗਾਇਆ ਜਾ ਰਿਹਾ। ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਮੰਦਿਰ ਪਹੁੰਚ ਕੇ ਭੋਲੇ ਬਾਬੇ ਦਾ ਆਸ਼ੀਰਵਾਦ ਪ੍ਰਾਪਤ ਕਰੋ। ਹਰ ਹਰ ਮਹਾਦੇਵ।
ਹਰ ਹਰ ਮਹਾ।
ਠੀਕ ਹੈ।